ਚੇਤਨ ਜੀ, ਇਹ ਜਿਹੜੀ ਡਰੇਨ ਹੈ, ਇਹ ਆਦਨੀਆਂ ਤੋਂ ਚੱਲ ਕੇ ਅੱਗੇ ਮੰਨੀ ਵਾਲਾ, ਫੁੱਲੂ ਖੇੜਾ ਵਿੱਚ ਹੁੰਦੇ ਹੋਏ ਜਾਂਦੀ ਹੈ, ਜਿਹੜਾ ਕਿ ਲੋ ਲਾਈਂਗ ਏਰੀਆ ਜ਼ਿਆਦਾ ਜਿਹੜਾ ਹੈਗਾ ਤੱਪੇ ਦਾ, ਆਦਨੀਆਂ ਦਾ ਤੇ ਮੰਨੀ ਵਾਲਾ ਦਾ ਰਕਬਾ ਲੱਗਦਾ ਇਹਨੂੰ। ਤੇ ਇਹਦੇ ਤੋਂ 5 ਤੋਂ 6000 ਏਕੜ ਦਾ ਜਿਹੜਾ ਇਹਨਾਂ ਤਿੰਨਾਂ ਪਿੰਡਾਂ ਦਾ ਰਕਬਾ ਖਰਾਬ ਹੁੰਦਾ ਹੈ। ਜਦੋਂ ਬਾਰਿਸ਼ ਆਉਂਦੀ ਹੈ, ਇਹ ਇੰਨੀ ਜ਼ੋਰ ਨਾਲ ਚੱਲਦੀ ਹੈ ਵੀ ਇਹ ਕੰਢਿਆਂ ਦੇ ਉੱਤੋਂ ਦੀ ਹੋ ਕੇ ਸੜਕ ਪਾਰ ਕਰਕੇ ਵੀ ਦੂਜੇ ਪਾਸੇ ਚਲੀ ਜਾਂਦੀ ਹੈ, ਜਾਂ ਜਿਹੜੇ ਨਾਲ ਸਾਡੇ ਖੇਤ ਲੱਗਦੇ ਕਿਸਾਨਾਂ ਦੇ, ਉਹ ਸਾਰਾ ਏਰੀਆ ਸਾਡਾ ਭਰ ਜਾਂਦਾ ਜੀ ਆਏ ਸਾਲ। ਔਰ ਇਹਦੀ ਸਫਾਈ ਦਾ ਨਿਜ਼ਾਮ ਇਹ ਹੈ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਆਉਂਦੇ, ਕਦੋਂ ਕਰ ਜਾਂਦੇ ਆ। ਸਫਾਈ ਕੋਈ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ। ਇੱਕ ਜੀਸੀਬੀ ਅਸੀਂ ਪਿਛਲੇ ਦਿਨਾਂ 'ਚ ਜ਼ਰੂਰ ਵੇਖੀ ਸੀਗੀ, ਉਹ ਅੱਜ ਤੋਂ 3 ਕੁ 4 ਮਹੀਨੇ ਪਹਿਲਾਂ, ਤੇ ਉਹ ਬਸ ਜੀਸੀਬੀ ਘੁਮਾ ਕੇ ਲੈ ਗਏ। ਆ ਤੁਹਾਡੇ ਸਾਹਮਣੇ ਆ ਸਾਰਾ ਜਿਹੜਾ ਆਪਣਾ ਹੈਗੇ ਕਾਨੇ ਔਰ ਜਿਹੜਾ ਢਿੱਗਾਂ ਡਿੱਗੀਆਂ ਹੋਈਆਂ ਅੰਦਰ, ਔਰ ਪੁਲੀਆਂ ਵੀ ਟੁੱਟੀਆਂ ਹੋਈਆਂ। ਕਈ ਕਿਸਾਨਾਂ ਵਿਚਾਰਿਆਂ ਦੀਆਂ ਪੁਲੀਆਂ ਟੁੱਟੀਆਂ, ਉਹਨਾਂ ਨੇ ਛੋਟੀਆਂ ਪੁਲੀਆਂ ਵਿੱਚ ਸੁੱਟ ਕੇ ਤੇ ਆਪਦੇ ਲੰਘਣ ਦਾ ਇੰਤਜ਼ਾਮ ਕੀਤਾ ਹੋਇਆ। ਇਹਦਾ ਜਿਹੜੀ ਪ੍ਰੋਪਰ ਨਿਕਾਸੀ ਕੋਈ ਨਹੀਂ। ਇਹ ਜੇ ਭਾਰੀ ਬਾਰਿਸ਼ ਆ ਜੇ, ਇੱਕ ਜਾਂ ਦੋ ਭਾਰੀ ਬਾਰਿਸ਼ਾਂ 'ਚ ਘੱਟੋ ਘੱਟ ਵੀ 4000 ਏਕੜ ਜਿਹੜਾ ਸਾਡੇ ਦੋ ਪਿੰਡਾਂ ਦਾ ਜਿਹੜਾ ਰਕਬਾ, ਉਹਦਾ ਨਾਸ ਕਰਕੇ ਔਰ ਮੰਨੀ ਵਾਲੇ ਪਿੰਡ ਨੂੰ ਡੋਬ ਕੇ ਚਲੀ ਜਾਂਦੀ ਹੈ।
ਜਿਹੜੀ ਦੂਜੀ ਡਰੇਨ ਹੈ, ਉਹਦਾ ਮਤਲਬ ਕਿੰਨਾ ਕੁ ਸਫਾਈ ਦਾ ਮਤਲਬ?
ਉਹਦਾ ਤਾਂ ਉਹ ਬਹੁਤ ਜ਼ਿਆਦਾ ਲੰਮਾ ਏਰੀਆ ਆਉਂਦਾ। ਉਹ ਸਾਡੀ ਤੱਪਾ ਖੇੜਾ ਡਰੇਨ ਵੱਜਦੀ ਆ, ਉਹ ਮਾਹੂਆਣੇ ਤੋਂ ਚੱਲ ਕੇ ਅੱਗੇ ਭਾਅ ਵਾਲਾ ਡਰੇਨ 'ਚ ਚਲੀ ਜਾਂਦੀ, ਉਹ ਬਹੁਤ ਲੰਬੀ ਜਾਂਦੀ ਹੈ। ਉਹਦਾ ਵੀ ਇੰਨਾ ਕੁ ਬੁਰਾ ਹਾਲ ਆ, ਉਹ ਤਾਂ ਮਤਲਬ ਇੱਕ ਬਾਰਿਸ਼ ਆਈ ਤੇ ਤੱਪੇ 'ਚ ਪਾਣੀ ਆ ਕੇ ਖੜ ਜਾਂਦਾ ਹੈ ਔਰ ਦਿਉਣ ਖੇੜੇ ਨੂੰ ਵੀ ਉਹ ਮਾਰ ਕਰਦਾ ਹੈ। ਸਾਰੇ ਜਿਹੜੇ ਸੇਮ ਨਾਲਿਆਂ ਦਾ ਇਹੀ ਹਾਲ ਹੈ। ਜੇ ਕਿਤੇ ਕੋਈ ਕਿਸੇ ਅਫਸਰ ਨਾਲ ਗੱਲ ਕਰੀਏ, ਕੋਈ ਐਸਡੀਓ ਸਾਹਿਬ ਨਾਲ ਕਰੀਏ ਜਾਂ ਉਹਦੇ ਬਰਾਬਰ ਦੇ ਰੈਂਕ ਦੇ ਬੰਦਿਆਂ ਨਾਲ ਗੱਲ ਕਰੀਏ, ਤੇ ਉਹ ਆਪ ਤੋਂ ਵੱਡੇ ਜਿਹੜੇ ਹੈਗੇ ਸਰਕਾਰ ਨੂੰ ਕੋਸਣ ਲੱਗ ਜਾਂਦੇ ਆ ਜਾਂ ਚੀਫ ਸੈਕਟਰੀਆਂ ਨੂੰ ਕੋਸਣ ਲੱਗ ਜਾਂਦੇ ਜੀ, ਉਹ ਨਹੀਂ ਕੋਈ ਕੁਝ ਸਾਨੂੰ ਕਰਨ ਦਿੰਦੇ। ਪਰ ਕਿਸਾਨ ਨੂੰ ਤਾਂ ਇਹਨਾਂ ਗੱਲਾਂ ਨਾਲ ਕੋਈ ਲੈਣ ਦੇਣ ਨਹੀਂ। ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ, ਉਹ ਸਾਡੇ ਲੰਬੀ ਹਲਕੇ ਦੇ ਨੇ ਔਰ ਉਹਨਾਂ ਨੇ ਖੇਤੀ ਆਪ ਕੀਤੀ ਹੋਈ ਹੈ, ਉਹਨਾਂ ਨੂੰ ਕਿਸਾਨੀ ਦਾ ਪਤਾ ਔਰ ਇੱਕ ਇੱਕ ਚੀਜ਼ ਉਹਨਾਂ ਦੀ ਫਿੰਗਰ ਟਿੱਪ ਤੇ ਆ। ਇਹ ਹੁਣ ਸਮਝ ਤੋਂ ਬਾਹਰ ਆ ਵੀ ਜਿਹੜੀ ਸਰਕਾਰ ਆ ਕੇ ਕਿਸਾਨ ਹਿਤੈਸ਼ੀ ਆਪਦੇ ਆਪ ਨੂੰ ਵਿਖਾਉਂਦੀ ਸੀ, ਤੇ ਉਹ ਕਿਉਂ ਇਹ ਮੂਕ ਦਰਸ਼ਕ ਬਣੇ ਹੋਏ ਆ, ਕਿਉਂ ਅੱਖਾਂ ਇਸ ਗੱਲੋਂ ਮੀਟ ਲੈਂਦੇ ਆ, ਇਹ ਗੱਲ ਸਮਝ ਤੋਂ ਬਾਹਰ ਹੈ। ਇੱਕ ਹੋਰ ਇਹਦੇ ਤੇ ਜਿਹੜਾ ਹੈਗਾ, ਇਹ ਸਰਕਾਰ ਦਾ ਪੈਸਾ ਲੱਗਿਆ ਹੋਇਆ ਸੀ, ਜਿਹੜਾ ਲੋ ਲਾਈਂਗ ਏਰੀਆ ਉਹਦੇ ਤੇ ਲਿਫਟ ਸਕੀਮਾਂ ਲਾਈਆਂ ਹੋਈਆਂ ਸੀਗੀਆਂ ਔਰ ਜੇ ਜਦੋਂ ਪਾਣੀ ਭਰ ਜਾਂਦਾ ਸੀ, ਜਿਹੜੇ ਕਿਸਾਨ ਦੀ ਨੀਵੀਂ ਜ਼ਮੀਨ ਸੀ, ਉਹ ਚੱਕ ਕੇ ਲਿਫਟ ਕਰਕੇ ਸੇਮ ਨਾਲੇ 'ਚ ਪਾ ਲੈਂਦਾ ਸੀਗਾ। ਸਰਕਾਰ ਨੇ ਉਹਦੇ ਕਨੈਕਸ਼ਨ ਹੀ ਕੱਟਤੇ। ਇੱਕ ਪਾਸੇ ਤਾਂ ਸਰਕਾਰ ਮੁਫਤ ਬਿਜਲੀ ਦੇ ਰਹੀ ਹੈ ਕਿਸਾਨਾਂ ਨੂੰ, ਤੇ ਜੇ ਮੁਫਤ ਬਿਜਲੀ ਦੇ ਰਹੇ ਹੋ ਤੇ ਜਿਹੜੇ ਇਹ ਕਨੈਕਸ਼ਨ ਕੱਟਣ, ਇਹ ਤੁਸੀਂ ਕਿਉਂ ਕੱਟੇ? ਇਹ ਕਨੈਕਸ਼ਨ ਚੱਲਦੇ ਰਹਿੰਦੇ, ਕਿਸਾਨਾਂ ਦੇ ਕੋਲ ਹੀ ਚੱਲਣੇ ਸੀ ਨਾ। ਇਹ ਤੇ ਚੱਕ ਕੇ ਜਿਹੜਾ ਹੈਗਾ 5, 7, 10 ਘਰਾਂ ਦੀ ਜਿਹੜੀ ਫਸਲ ਖਰਾਬ ਹੁੰਦੀ ਹੈ, ਉਹ ਚੱਕ ਕੇ ਤੇ ਲਿਫਟ ਕਰਕੇ ਸਰਕਾਰੀ ਜਿਹੜਾ ਉਹਨਾਂ ਦਾ ਬਣਿਆ ਹੋਇਆ ਸੀਗਾ ਸਾਰਾ ਲਿਫਟ ਸਕੀਮ, ਉਹਦੇ ਰਾਹੀਂ ਆਪਦੀ ਫਸਲ ਬਚਾ ਲੈਂਦੇ ਸੀ। ਔਰ ਆਮ ਆਦਮੀ ਦੀ ਸਰਕਾਰ ਆਉਣ ਤੋਂ ਬਾਅਦ ਉਹ ਇੱਕ ਦਿਨ ਵੀ ਪੰਪ ਨਹੀਂ ਚੱਲੇ ਔਰ ਉਹ ਪੰਪ ਬਿਲਕੁਲ ਬੰਦ ਪਏ ਆ, ਤੇ ਜਿਹੜਾ ਉਹ ਚਿੱਟਾ ਹਾਥੀ ਬਣ ਗਈ ਲਿਫਟ ਸਕੀਮ ਜਿਹੜੀ ਸਰਕਾਰ ਨੇ ਬਣਾਈ ਸੀ।
ਕਿੰਨੇ ਕੁ ਕਿਸਾਨਾਂ ਦੀ ਕਿੱਥੇ ਹੈ ਕਨੈਕਸ਼ਨ?
ਇਹ 108 ਕਨੈਕਸ਼ਨਾਂ ਦਾ ਤਾਂ ਮੈਨੂੰ ਪਤਾ ਹੈ ਜੀ, 110 ਜਾਂ 8 ਜਾਂ 10 ਕਨੈਕਸ਼ਨ ਸੀਗੇ, ਜਿਹਦੇ 'ਚ ਇੱਕ ਲਿਫਟ ਸਕੀਮ ਤੇ ਸਰਕਾਰ ਦਾ 50 50, 40 40, 50 50 ਲੱਖ ਰੁਪਇਆ ਲੱਗਾ ਹੋਇਆ, ਖੂਹ ਬਣਾ ਕੇ ਪ੍ਰੋਪਰ ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ। ਸਿਰਫ ਕਿਸਾਨ ਬਿਜਲੀ ਮੰਗਦੇ ਆ ਵੀ ਸਾਨੂੰ ਬਿਜਲੀ ਚਾਲੂ ਕਰਕੇ ਦੇ ਦਿਓ, ਸਾਨੂੰ ਮੁਆਵਜ਼ਾ ਨਹੀਂ ਚਾਹੀਦਾ। ਤੇ ਜਦੋਂ ਫਸਲ ਡੁੱਬ ਜਾਂਦੀ ਹੈ, ਫਿਰ ਕਿਸਾਨ ਵਿਚਾਰੇ ਪਿੱਟਦੇ ਆ ਮੁਆਵਜ਼ੇ ਨੂੰ। ਪਰ ਅਸੀਂ ਹੁਣ ਇਹ ਬੇਨਤੀ ਕਰਦੇ ਵੀ ਅਸੀਂ ਮੁਆਵਜ਼ਾ ਨਹੀਂ ਮੰਗਦੇ, ਸਾਨੂੰ ਮੁਆਵਜ਼ਾ ਨਹੀਂ ਚਾਹੀਦਾ। ਸਾਨੂੰ ਜਿਹੜਾ ਸਰਕਾਰ ਨੇ ਫਸਲ ਬਚਾਉਣ ਦਾ ਸਾਧਨ ਬਣਾ ਕੇ ਦਿੱਤਾ, ਸਾਡੇ ਡਰੇਨ ਦੀ ਸਫਾਈ ਪ੍ਰੋਪਰ ਤਰੀਕੇ ਨਾਲ ਹੋਵੇ ਔਰ ਕਨੈਕਸ਼ਨ ਜਿਹੜੇ ਹੈਗੇ ਉਹ ਬਹਾਲ ਕੀਤੇ ਜਾਣ, ਤਾਂ ਜੋ ਜਿਹੜਾ ਹੈਗਾ ਸੇਮ ਤੋਂ ਬਚਿਆ ਜਾ ਸਕੇ ਔਰ ਜਿਹੜੇ ਹੜ੍ਹਾਂ ਦੀ ਸਥਿਤੀ ਤੋਂ ਜਿਹੜਾ ਸੰਭਲਿਆ ਜਾ ਸਕੇ।
ਮੇਰਾ ਨਾਮ ਆ ਜੀ ਹਰਜਿੰਦਰ ਸਿੰਘ, ਪਿੰਡ ਤੱਪਾ ਖੇੜਾ ਤੋਂ ਆ ਜੀ। ਪਹਿਲਾਂ ਤਾਂ ਤੁਹਾਡਾ ਸਾਡੇ ਕੋਲੇ ਆਉਣ ਤੇ ਬਹੁਤ-ਬਹੁਤ ਸਵਾਗਤ ਕਰਦੇ ਆ। ਬਾਕੀ ਗੱਲ ਇਹ ਆ ਜੀ, ਇਹ ਹੈਗੀ ਆ ਆਦਨੀਆਂ ਤੋਂ ਮਣੀਆਂ ਵਾਲਾ ਡਰੇਨ ਜੀ। ਇਹਦੀ ਸਫਾਈ ਜਾਂ ਤਾਂ ਟਾਈਮ ਤੋਂ ਪਹਿਲਾਂ ਕਰ ਜਾਂਦੇ ਆ, ਜਦੋਂ ਬਾਰਿਸ਼ਾਂ ਦਾ ਟਾਈਮ ਆਉਂਦਾ ਉਦੋਂ ਬਹੁਤ ਜ਼ਿਆਦਾ ਇਹਦੇ 'ਚ ਗੰਦ ਫੇਸ ਹੋ ਜਾਂਦਾ ਜੀ। ਮੁੜ ਕੇ ਜ਼ਮੀਨਾਂ 'ਚ ਪਾਣੀ ਚਲਾ ਜਾਂਦਾ ਜਾਂ ਪਿੰਡ ਨੂੰ ਚਲਾ ਜਾਂਦਾ ਜੀ, ਪਿੰਡ ਡੁੱਬਦਾ ਜਾਂ ਜ਼ਮੀਨਾਂ ਡੁੱਬਦੀਆਂ ਜੀ। ਇਹਨਾਂ ਨੂੰ ਚਾਹੀਦਾ ਸਮੇਂ ਤੇ ਸਫਾਈ ਕਰਨੀ ਚਾਹੀਦੀ ਹੈ ਜੀ। ਇਹ ਬਹੁਤ ਟਾਈਮ ਪਹਿਲਾਂ ਕਰ ਜਾਣਗੇ ਤੇ ਜਾਂ ਕਰਦੇ ਨਹੀਂ ਜੀ।
ਹੁਣ ਕੀ ਮਤਲਬ ਸਫਾਈ ਹੋਈ ਹੈ ਉਹਦੀ ਕੋਈ, ਜਿਵੇਂ ਅੱਧੀ ਕੁ ਦਾ ਵਿੱਚੋਂ ਲਾ ਰੱਖਿਆ ਕਿਤੇ ਕਿਤੇ ਕੋਈ?
ਨਹੀਂ, ਸਫਾਈ ਤਾਂ ਹੋਈ ਹੈ ਜੀ, ਪਹਿਲਾਂ ਹੋਈ ਹੈ ਜੀ, ਹੁਣ ਫੇਰ ਓਨਾ ਹੀ ਤੁਸੀਂ ਆ ਵੇਖ ਲਓ ਜੀ, ਬੁਰਾ ਹਾਲ ਹੀ ਆ। ਸੇਮ ਨਾਲੇ ਦਾ ਸਾਰਾ ਭਰਿਆ ਪਿਆ ਜੀ। ਜੇ ਹੁਣ ਬਾਰਿਸ਼ ਆ ਜਾਂਦੀ ਆ, ਇਹਦਾ ਕੋਈ ਨਿਕਾਸੀ ਦਾ ਸਾਧਨ ਨਹੀਂ ਹੈਗਾ ਜੀ। ਇਹ ਪਾਣੀ ਸਾਰਾ ਜ਼ਮੀਨਾਂ 'ਚ ਜਾਊਗਾ ਜਾਂ ਅੱਗੇ ਮਣੀਆਂ ਵਾਲਾ ਪਿੰਡ ਆ ਜੀ, ਉਹ ਡੁੱਬ ਜਾਂਦਾ ਸਾਰਾ।
ਕਿੰਨੇ ਕੁ ਟਾਈਮ ਤੋਂ ਹੈ ਮਤਲਬ ਸੇਮਨਾ ਵਾਲੇ ਬਹੁਤ ਟਾਈਮ ਹੋ ਗਿਆ, ਇਸ ਸਾਲ ਹੀ ਇਹਨਾਂ?
ਇਹ ਹਰ ਵਾਰੀ ਇਹ ਸਾਲ ਹੁੰਦਾ ਜੀ, ਇਹ ਕਾਂਗਰਸ ਆ ਗਈ ਸਰਕਾਰ ਜਾਂ ਆਮ ਆਦਮੀ ਪਾਰਟੀ ਆ ਗਈ ਜਾਂ ਅਕਾਲੀ ਦਲ ਆ ਗਿਆ, ਸਮੇਂ ਸਿਰ ਕੋਈ ਨਹੀਂ ਸਫਾਈ ਹੁੰਦੀ ਜੀ ਇਸ ਦੀ।
ਸਮੱਸਿਆ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ, ਸਮੇਂ ਸਿਰ ਇਹਦੀ ਸਫਾਈ ਕੀਤੀ ਜਾਵੇ ਜੀ। ਸਾਡੀਆਂ ਨਾਲ ਜ਼ਮੀਨਾਂ ਜੀ, ਇਹ ਸਾਰਾ ਪਾਣੀ ਨਾਲ ਡੁੱਬ ਜਾਂਦੀਆਂ ਜੀ। ਗਾਂਹ ਮਣੀਆਂ ਵਾਲਾ ਪਿੰਡ ਆ ਜੀ, ਉਹ ਡੁੱਬ ਜਾਂਦਾ, ਆਦਨੀਆਂ ਪਿੰਡ ਵੀ ਡੁੱਬ ਜਾਂਦਾ ਜੀ। ਬੁਰਾ ਹਾਲ ਹੀ ਹੈ ਜੀ ਇੱਥੇ।